ਇੱਕ ਜੋ ਮੈਂ ਹੋਰ ਨਿਊਜ਼ ਦੇ ਵਿੱਚ ਦੇਖਿਆ, ਉਹ ਵੀ ਮੇਰੇ ਜ਼ਿਹਨ 'ਚ ਆਈ ਜਾ ਰਿਹਾ, ਉਹ ਇਹ ਨਿਊਜ਼ ਵੀ ਲੇਟੈਸਟ ਹੈ ਸਾਰੀਆਂ ਇਸ ਹਫ਼ਤੇ ਦੀਆਂ, ਮੈਂ ਪਿੱਛੋਂ ਕਦੋਂ ਕੱਢ ਕੇ ਨਹੀਂ ਲਿਆਇਆ ਸਟੋਰ ਦੇ ਵਿੱਚੋਂ।
ਜੀ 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 ਜੀ
ਉਹ ਇਹ ਹੈ ਕਿ ਸ਼ਾਇਦ ਤੁਸੀਂ ਵੀ ਦੇਖੀ ਹੋਵੇਗੀ ਅੱਜ ਕੱਲ੍ਹ ਦੇ ਅਖਬਾਰ ਦੇ ਵਿੱਚ ਉਹ, ਔਰ ਆਨਲਾਈਨ ਵੀ ਅਵੇਲੇਬਲ ਹੈ ਨਿਊਜ਼, ਕਿ ਉੱਥੋਂ ਦੇ ਸਟੂਡੈਂਟਸ ਜਿਹੜੇ ਹਨ ਉਹ ਯੂਨੀਵਰਸਿਟੀ ਦੇ ਬਾਹਰ ਧਰਨਾ ਦੇ ਰਹੇ ਹੈ।
ਹਾਂਜੀ।
ਉਹਨਾਂ ਦੇ ਉਹ ਕਹਿੰਦੇ ਵੀ ਸਾਡੀ IT ਦੇ 10 ਸਬਜੈਕਟਸ ਹੈ, ਸਾਡੀ ਨੌਵਾਂ ਦੇ ਵਿੱਚੋਂ ਬਿਹਤਰੀਨ ਸਕੋਰ ਹੈਗੀ ਹੈ, ਔਰ ਇੱਕ ਇਸ ਟੀਚਰ ਨੇ ਖਾਸ ਤੌਰ ਤੇ, ਇੱਕ ਪ੍ਰੋਫੈਸਰ ਨੇ ਸਾਨੂੰ ਖਾਸ ਕਰਕੇ ਇਸ ਪਿੱਛੇ ਫੇਲ ਕੀਤਾ, ਇਹ ਪਹਿਲੇ ਫੇਲ ਕੀਤਾ ਹੈ। ਉਹਨਾਂ ਦੀ ਸ਼ਿਕਾਇਤ ਇਹ ਹੈ ਕਿ ਹੋਰ ਥਾਵਾਂ ਤੋਂ ਵੀ ਖਬਰ ਆ ਰਹੀ ਹੈ, ਜਾਣਬੁੱਝ ਕੇ ਕੋਰਸ ਨੂੰ ਲੰਮੇਰਾ ਕਰਨ ਵਾਸਤੇ ਅਜਿਹੀਆਂ ਜਿਹੜੀਆਂ ਔਡ ਜਿਹੜੀਆਂ ਹੈ ਭੈੜੀਆਂ ਜਿਹੜੀਆਂ ਗਤੀਵਿਧੀਆਂ ਦੇ ਵਿੱਚ ਕਾਲਜ ਮੈਨੇਜਮੈਂਟ ਸ਼ਾਮਲ ਹੋ ਰਹੀ ਹੈ। ਕੀ ਕਹਿਣਾ?
ਹਾਂ, ਅਲਗੋਮਾ ਯੂਨੀਵਰਸਿਟੀ ਹੈ, ਕੈਨੇਡਾ ਦੀ ਪ੍ਰਾਈਵੇਟ ਯੂਨੀਵਰਸਿਟੀ ਆ, ਔਰ ਉਹਦੇ ਬਾਹਰ ਹੀ ਧਰਨਾ, 130 ਸਟੂਡੈਂਟ ਨੇ ਜਿਹੜੇ ਧਰਨਾ ਦੇ ਰਹੇ ਨੇ, ਔਰ ਇਹ ਬਿਲਕੁਲ ਅੱਜ ਨਿਊਜ਼ ਦੇ ਵਿੱਚ ਆਇਆ। ਔਰ ਕੈਨੇਡਾ ਦੇ ਵਿੱਚ ਸਰ ਬੇਸਿਕ ਜਿਹੜਾ ਸਿਸਟਮ ਹੈ ਨਾ, ਬਹੁਤ ਸਿੱਧਾ ਆ। ਕੈਨੇਡਾ ਸਾਨੂੰ ਸਮਝਣਾ ਪਊਗਾ। ਕੈਨੇਡਾ ਦੇ ਵਿੱਚ ਇੱਕ ਲਿਸਟ ਆਉਂਦੀ ਕਾਲਜਸ ਦੀ, ਜਿਹਦੇ ਵਿੱਚ ਕਿ ਸਰਕਾਰੀ ਕਾਲਜਸ ਉਹਨਾਂ ਨੇ ਲਿਖੇ ਹੋਏ ਨੇ ਕਿ ਆਹ ਪ੍ਰੈਫਰਡ ਸਰਕਾਰੀ ਕਾਲਜਸ ਨੇ। ਉੱਥੇ ਤਕਰੀਬਨ ਗਵਰਨਮੈਂਟ ਦੀ ਦਖਲਅੰਦਾਜ਼ੀ ਜ਼ਿਆਦਾ ਆ, ਜਾਂ ਤੁਸੀਂ ਗਵਰਨਮੈਂਟ ਨੋਰਮ ਦੇ ਹਿਸਾਬ ਨਾਲ ਜ਼ਿਆਦਾ ਚੱਲਣਾ ਪੈਂਦਾ। ਜਿਹੜੇ ਪ੍ਰਾਈਵੇਟ ਸਕੂਲਸ ਨੇ ਜਾਂ ਪ੍ਰਾਈਵੇਟ ਕਾਲਜਸ ਨੇ, ਪ੍ਰਾਈਵੇਟ ਯੂਨੀਵਰਸਿਟੀਆਂ ਨੇ, ਇਹ ਫਿਰ ਆਪਣੀ ਮਨਮਾਨੀ ਦੇ ਉੱਪਰ ਆਉਂਦੀਆਂ ਨੇ, because ਜਦੋਂ ਤੁਸੀਂ ਪ੍ਰਾਈਵੇਟ ਇੰਸਟੀਟਿਊਸ਼ਨ ਹੋ, ਐਜੂਕੇਸ਼ਨ ਨੂੰ ਨਾਟ ਫਾਰ ਪ੍ਰੋਫਿਟ ਕਹਿ ਦਿੱਤਾ ਜਾਂਦਾ, ਬਟ ਬੇਸਿਕਲੀ ਇਹਦੇ 'ਚ ਪ੍ਰੋਫਿਟ ਲੱਭਿਆ ਜਾਂਦਾ ਹੈ। ਔਰ ਆਬਵੀਅਸਲੀ ਹੋ ਸਕਦਾ ਹਾਲੇ ਸਾਨੂੰ ਆਪਾਂ ਨੂੰ ਬਹੁਤ ਤਹਿ ਤੱਕ ਆਪਾਂ ਇਸ ਖਬਰ ਦੀ ਨਹੀਂ ਗਏ ਕਿ ਸਾਡੇ ਕੋਲ ਹਾਲੇ ਸਟੂਡੈਂਟਸ ਦਾ ਵਰਜਨ ਹੈ, ਹੋ ਸਕਦਾ ਕੱਲ੍ਹ ਨੂੰ ਯੂਨੀਵਰਸਿਟੀ ਦਾ ਵਰਜਨ ਆਵੇ, ਉਹ ਇਸ ਤੋਂ ਬਿਲਕੁਲ ਵੱਖਰਾ ਹੋਵੇ।
ਨਹੀਂ, ਪਰ ਤੁਸੀਂ ਤਹਿ ਤੱਕ ਜੇ ਨਹੀਂ ਗਏ, ਹੁਣ ਗੱਲਾਂ ਚੱਲਦੀਆਂ ਹੀ ਪਈਆਂ ਹਨ ਤੇ ਅਸੀਂ ਕਾਲ ਸਟਾਰਟ ਐਂਡ ਕਰਨੀ ਹੀ ਹੈ, ਥੋੜਾ ਤਹਿ ਤੱਕ ਹੀ ਚਲੇ ਜਾਓ।
ਜੀ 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 ਜੀ
ਇਹ ਵੀ ਦੱਸ ਦਿਓ ਕਿ ਤੁਹਾਡੇ ਆਪਣੀ ਫੀਲਡ ਦੇ ਲੋਕ ਜਿਨ੍ਹਾਂ ਨੇ ਉੱਥੇ ਜਿਹੜੇ ਇਸ ਕੰਮ ਵਿੱਚ ਬਾਅਦ ਚ ਆਏ ਤੇ ਉਹਨਾਂ ਨੇ ਦੇਖਿਆ ਤੇ ਮੌਕਾ ਹੀ ਬੜਾ ਸੁਨਹਿਰੀ ਹੈ, ਤੇ ਉਹਨਾਂ ਨੇ ਉੱਥੇ ਕਾਲਜ ਖੋਲ੍ਹਣੇ ਸ਼ੁਰੂ ਕਰ ਦਿੱਤੇ।
ਜੀ ਜੀ ਬਿਲਕੁਲ
ਇਹ ਕੀ ਹੈ?
ਬਿਲਕੁਲ ਸਰ, ਆਬਵੀਅਸਲੀ ਇਹ ਇਨਵੈਸਟਮੈਂਟ ਓਪਰਚੁਨਿਟੀਜ਼ ਨੇ, ਜਿੱਥੇ ਮੈਂ ਸ਼ੁਰੂ 'ਚ ਬੋਲਿਆ ਸੀ ਸ਼ੋਅ ਕਿ ਹੁਣ ਫਾਈਨਾਂਸਰਸ ਆ ਗਏ ਜਾਂ ਇੰਸ਼ੋਰੈਂਸ ਵਾਲੇ ਆ ਗਏ।
ਇਹ ਕੀ ਹੈ?
ਬੇਸਿਕਲੀ ਕੀ ਹੈ ਕਿ ਇੱਕ ਤਰੀਕਾ ਚੱਲਦਾ ਸੀ, ਲਿਆਕਤ ਦਾ ਦੌਰ ਸੀ ਕਿ ਤੁਸੀਂ ਜਿਹਨੂੰ ਸਮਝ ਜ਼ਿਆਦਾ ਆ ਉਹ ਐਪਲੀਕੇਸ਼ਨ ਨੂੰ ਪ੍ਰੋਸੈਸ ਕਰਦੇ ਹੁੰਦੇ ਸੀ, ਬਟ ਅੱਜ ਦਾ ਸਮਾਂ ਇਦਾਂ ਦਾ ਆ ਜਿਹੜਾ ਐਡਵਰਟਾਈਜ਼ ਜ਼ਿਆਦਾ ਕਰ ਲੈਂਦਾ, ਜਾਂ ਅਸੀਂ ਇੱਕ ਦੇਖਿਆ ਸਾਡੇ ਟ੍ਰੇਡ 'ਚ ਆਫਰਸ ਬੜੀਆਂ ਚੱਲਦੀਆਂ ਨੇ।
ਅੱਛਾ ਜੀ।
ਆਫਰਸ ਵੀ ਇਦਾਂ ਦੀਆਂ ਕਿ ਤੁਸੀਂ ਮੀਨਸ ਜਿਹੜੀਆਂ ਅਨਬਲੀਵੇਬਲ ਲੱਗਣਗੀਆਂ, ਲੋਕੀ ਸ਼ਰਤਾਂ ਲਾਉਂਦੇ ਨੇ ਕਿ ਮੈਂ ਪੱਲਿਓਂ ਤੈਨੂੰ ਗੱਡੀ ਦੇ ਦੇਣਾ, ਜਾਂ ਪੱਲਿਓਂ ਤੈਨੂੰ ਮੇਰੇ ਕੋਲ ਲੱਖ ਰੁਪਇਆ ਲੈ ਲਿਓ ਵੀਜ਼ਾ ਨਾ ਆਵੇ, ਜਾਂ ਪੱਲਿਓਂ 25,000 ਰੁਪਇਆ ਦੇ ਦੇਣਾ। ਸੋ ਇਹੋ ਜਿਹੀਆਂ ਬਹੁਤ ਸਾਰੀਆਂ ਚੀਜ਼ਾਂ ਨੇ। ਇਹਨੂੰ ਅਸੀਂ ਇੰਸ਼ੋਰੈਂਸ ਮਾਡਲ ਕਿਹਾ ਜਾਂਦਾ ਕਿ ਤੁਹਾਡੇ ਕੋਲੇ ਪੈਸਾ ਲੈ ਕੇ ਤੁਹਾਨੂੰ ਵਾਪਸ ਮੋੜਨਾ ਹੈ, ਸੋ ਜੇਬੋਂ ਕਦੀ ਕਿਸੇ ਨੇ ਨਹੀਂ ਦੇਣਾ। ਸੋ ਸਾਨੂੰ ਸਿਰਫ ਇਹ ਪਤਾ ਲਾਉਣਾ ਚਾਹੀਦਾ ਕਿ ਮੈਂ ਕਰਨਾ ਕੀ ਆ। ਅਗਰ ਮੈਂ ਸਟੂਡੈਂਟ ਜਾਣਾ ਹੈ, ਮੈਨੂੰ ਪਤਾ ਹੋਵੇ ਕਾਲਜ ਦੀ ਫੀਸ ਕਿੰਨੀ ਆ, ਮੈਂ ਉਨੀ ਫੀਸ ਭਰਾਂ, ਮੇਰਾ GIC ਕਿੰਨਾ ਜਾਣਾ, ਮੈਂ ਓਨਾ ਖਰਚਾ ਕਰਾਂ, ਮੈਨੂੰ ਫਾਲਤੂ ਕਰਨ ਦੀ ਲੋੜ ਨਹੀਂ। ਅਸੀਂ ਕਿਉਂ ਜਾਦੂ 'ਚ ਪੈਣਾ ਹੈ? ਸੋ ਜਦੋਂ ਅਸੀਂ ਜਾਦੂ ਵਿੱਚ ਪੈਂਦੇ ਹਾਂ, ਉੱਥੋਂ ਬੱਚੇ ਫਿਰ ਜ਼ਿਆਦਾ ਪੈਸੇ ਦੇ ਕੇ ਛੁੱਟਦੇ ਨੇ ਔਰ ਆਪਣਾ ਕਰੀਅਰ ਵੀ ਖਰਾਬ ਕਰਦੇ ਆ। ਫਿਰ ਪ੍ਰਾਈਵੇਟ ਯੂਨੀਵਰਸਿਟੀਜ਼, ਪ੍ਰਾਈਵੇਟ ਕਾਲਜਸ ਇਹਨਾਂ ਦੇ ਚੰਗਲ 'ਚ ਫਸਦੇ ਨੇ, because offer ਤਾਂ ਲਈ ਹੁੰਦੀ ਹੈ ਕਾਲਜ ਦੀ ਫੀਸ ਦੀ, ਕਾਲਜ ਕਿਹੜਾ ਇਹਦਾ ਪਤਾ ਨਹੀਂ ਹੁੰਦਾ। ਸੋ ਅਗਰ ਸਹੀ ਸਟੂਡੈਂਟ ਹੋਊਗਾ, ਉਹਨੂੰ ਪਤਾ ਹੋਊਗਾ ਕਿ ਮੈਂ ਕਿਹੜੇ ਕਾਲਜ ਜਾਣਾ, ਮੇਰਾ ਪ੍ਰੋਗਰਾਮ ਕੀ ਆ, ਔਰ ਉਹਦੇ ਅਕੋਰਡਿੰਗ ਆਪਣੀ ਐਡਮਿਸ਼ਨ ਲਏਗਾ ਫਿਰ।